ਸਰ ਤੁਸੀਂ ਅੱਜ ਪਹੁੰਚੇ ਸੀ ਵਿਜੀਲੈਂਸ ਜਿਹੜੀ ਇਨਵੈਸਟੀਗੇਟ ਕਰ ਰਹੀ ਹੈ ਇਹ ਟੀਮ ਉਹਦੇ ਨਾਲ ਕਿਸ ਤਰ੍ਹਾਂ ਦਾ ਸਹਿਯੋਗ ਕਰਨ ਲਈ ਪਹੁੰਚੇ ਸੀ ਦੇਖੋ ਜੀ ਇਹ ਡਰੱਗ ਦਾ ਕੇਸ ਸੀ ਆ ਜਿਹੜਾ ਮੈਂ ਸ਼ੁਰੂ ਕੀਤਾ ਸੀ ਏਡੀ ਦੇ ਵਿੱਚ 2013 ਦੇ ਵਿੱਚ ਸਾਹਮਣੇ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੈਂ ਕੀਤੀ 2013 ਤੋਂ ਲੈ ਕੇ 17 ਤੱਕ ਉਹਦੇ ਵਿੱਚ ਕਨਵਿਕਸ਼ਨ ਵੀ ਕਰਾਈਆਂ ਮੈਂ तकरीबन ਫੋੜਿਆਲੇ ਕੇਸ ਦੇ 17 ਕਨਵਿਕਸ਼ਨ ਹੋ ਚੁੱਕਿਆ ਸਜ਼ਾ ਹੋ ਚੁੱਕੀ ਲੋਕਾਂ ਨੂੰ ਤੇ ਬਾਕੀ ਪੈਂਡਿੰਗ ਹੈ ਹਲੇ ਟ੍ਰਾਇਲ ਤੇ ਉਹਦੇ ਸਿਲਸਿਲੇ ਵਿੱਚ ਇਹਨਾਂ ਰਿਕਵੈਸਟ ਕੀਤੀ ਸੀ ਬਿਜ਼ਨਸ ਬਿਊਰੋ ਨੇ ਕਿ ਜੀ ਸਾਨੂੰ ਥੋੜਾ ਜਿਆਦਾ ਡਿਟੇਲ ਦੱਸੋ ਤੁਹਾਡੀ ਹੈਲਪ ਕਰੋ ਕਿ ਉਹਦੇ ਵਾਸਤੇ ਮੈਂ ਆਇਆ ਸੀ ਜਿਹੜਾ ਡਿਟੇਲ ਸੀਗਾ ਜਿਹੜੇ ਮੁਲਜ਼ਮ ਸੀ ਇਹ ਭੋਲਾ ਪਲਸ ਹੋਰ ਜਿੰਨੇ ਵੀ ਮੁਲਜ਼ਮ ਸੀਗੇ ਸਾਰਿਆਂ ਨੇ ਕੀ ਕੀ ਕਿਆ ਇਹਦੇ ਬਾਰੇ ਉਹ ਸਾਰਾ ਡਿਟੇਲ ਦੱਸਿਆ ਗਿਆ ਇਹਨਾਂ ਨੂੰ ਤੇ ਉਹ ਫਿਰ ਸਟੇਟਮੈਂਟ ਇੱਕ ਮੈਂ ਆਪਣੀ ਜਿਹੜੇ ਮੈਂ ਸਟੇਟਮੈਂਟ ਰਿਕਾਰਡ ਕੀਤੀਆਂ ਈਡੀ ਦੇ ਵਿੱਚ ਉਹ ਸਟੇਟਮੈਂਟ ਸਾਰੀਆਂ ਕਾਪੀ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਕਾਪੀ ਈਡੀ ਆਫਿਸ ਹੈ ਕਾਪੀ ਉਹ ਮੰਗਾਈ ਜਾਏਗੀ ਬਾਅਦ ਚ ਪਰ ਉਹ ਸਟੇਟਮੈਂਟ ਮੈਂ ਲਿਖਾਤੀ ਪਰ ਸਰ ਇਸ ਕੇਸ ਦਾ ਡਰਗ ਕੇਸ ਨਾਲ ਕੋਈ ਕਨੈਕਸ਼ਨ ਹੈ ਦੇਖੋ ਅਲੱਗ-ਅਲੱਗ ਈਡੀ ਦਾ ਕੇਸ ਹੀ ਕੋਈ ਹੈ ਜੀ ਜੇ ਮੇਰੇ ਕੋਲ ਪੁੱਛੋਗੇ ਜਿਹੜੇ ਮਰਜ਼ੀ ਕੇਸ ਦਰਦ ਕਰ ਲੋ ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ ਇਨੀਸ਼ੀਏਸ਼ਨ ਉਥੋਂ ਹੀ ਹੋਇਆ ਡਰਗ ਕੇਸ ਤੋਂ ਹੋਇਆ ਜਿਹੜਾ ਮੈਂ ਈਟੀ ਦੇ ਵਜਿਨ ਇਨਵੈਸਟੀਗੇਸ਼ਨ ਕੀਤੀ ਉਸ ਤੋਂ ਬਾਅਦ ਮੈਂ ਆਪਣੀ ਸਟੇਟਸ ਰਿਪੋਰਟ ਹਾਈ ਕੋਰਟ ਫਾਈਲ ਕੀਤੀ ਆ ਉਹ ਜਿਹੜੀ ਸਟੇਟਸ ਰਿਪੋਰਟ ਸੀਗੀਆਂ ਹਾਈ ਕੋਰਟ ਨੇ ਐਗਜ਼ਾਮਨ ਕਰਕੇ ਤੇ ਫਿਰ ਐਸਟੀਏ ਪੰਜਾਬ ਨੂੰ ਦਿੱਤੀਆਂ ਉਸ ਐਸਟੀ ਪੰਜਾਬ ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਨ ਕਰਕੇ ਤੇ ਉਹਦੇ ਵਿੱਚ ਆਪਣੀ ਰეკਮੈਂਡੇਸ਼ਨ ਲਾ ਕੇ ਆਪਣੇ ਅਬਜ਼ਰਵੇਸ਼ਨ ਲਾ ਕੇ ਫਿਰ ਹਾਈ ਕਾਉਂਟਰ ਨੂੰ ਦਿੱਤੀਆਂ ਹਾਈ ਕਾਉਂਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਕਿ ਐਕਸ਼ਨ ਲਓ ਜਿਹੜਾ ਜਿਹੜਾ ਦਾ ਨਾ ਆਇਆ ਹੈ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ ਤੇ ਬਾਅਦ ਚ 2021 ਦੇ ਵਿੱਚ ਉਹ ਜਿਹੜੇ ਮੇਰੀ ਸਟੇਟਸ ਰਿਪੋਰਟ ਸੀ ਪਲੱਸ ਐਸਟੀ ਦੀ ਸਟੇਟਸ ਰਿਪੋਰਟ ਸੀ ਉਹਨਾਂ ਦੇ ਬੇਸ ਤੇ ਉੱਪਰ ਐਫਆਈਆਰ ਲੋਜ ਹੁੰਦੀ ਹੈ 2021 ਦੇ ਵਿੱਚ ਦਸੰਬਰ 2021 ਦੇ ਵਿੱਚ ਉਹ ਜਿਹੜੇ ਫਾਇਰ ਸੀ ਐਨਡੀਪੀਏ ਸੈੱਟ ਦੇ ਵਿੱਚ ਰਜਿਸਟਰ ਹੋਈ ਹੈ ਤੇ ਉਹਦਾ ਇਨਵੈਸਟੀਗੇਸ਼ਨ ਐਸਆਈਟੀ ਕਰ ਰਹੀ ਹੈ ਤੇ ਆ ਜਿਹੜਾ ਪ੍ਰੈਜ਼ੈਂਟ ਕੇਸ ਹੈ ਇਹ ਹੈਗਾ ਵਿਜਲੈਂਸ ਬਿਊਰੋ ਨੇ ਪ੍ਰिवेंशन ਆਫ ਕ੍ਰਪਸ਼ਨ ਐਕਟ ਦੇ ਵਿੱਚ ਦਰਜ ਕੀਤਾ ਤੇ ਉਹਦੇ ਵਿੱਚ ਕਿਉਂਕਿ ਇਨੀਸ਼ੀਏਸ਼ਨ ਮੇਰੇ ਵੱਲੋਂ ਸੀ ਸਾਰੀ ਇਨਵੈਸਟੀਗੇਸ਼ਨ ਮੈਂ ਕੀਤੀ ਸੀ ਡਰੱਗ ਦੇ ਕੇਸਾਂ ਦੇ ਵਿੱਚ منی ਲੌਂਡਰਿੰਗ ਦੇ ਕੇਸਾਂ ਦੇ ਵਿੱਚ ਸੋ ਉਹ ਸਾਰੀ ਲਿੰਕ ਤਾਂ ਹੁੰਦੀ ਹੈ ਕਿਉਂਕਿ ਡਾਕੂਮੈਂਟਸ ਉਹੀ ਹੈ ਸਟੋਰੀ ਉਹੀ ਹੈ ਫੈਕਟਸ ਉਹੀ ਨੇ ਤੋ ਉਸ ਤੋਂ ਅੱਗੇ ਵਧਿਆ ਹੈ ਵਿਜਲੈਂਸ ਬਿਊਰੋ ਕ੍ਰਪਸ਼ਨ ਦੇ ਕੇਸ ਦੇ ਵਿੱਚ ਉਹਨਾਂ ਦਾ ਡੋਮੇਨ ਹੈ ਕ腐ਸ਼ਨ ਦੇ ਕੇਸ ਦੇ ਵਿੱਚ ਕੀ ਕੀ ਐਵਿਡੈਂਸ ਹੁੰਦਾ ਹੈ ਕਿਦਾਂ ਇਨਵੈਸਟੀਗੇਸ਼ਨ ਕਰਨੀ ਦਾਅਟ ਦੇ ਹੈ ਟੂ ਸਰ ਜਦੋਂ ਤੁਸੀਂ ਸਰ ਇਨਵੈਸਟੀਗੇਸ਼ਨ ਕੀਤੀ ਸੀ ਉਦੋਂ ਕੋਈ ਲਿੰਕ ਸਟੈਬਲਿਸ਼ ਹੁੰਦਾ ਸੀ ਡਰੱਗ ਦੇ ਜਿਹੜੇ ਤਸਕਰ ਸੀ ਜ ਉਹਨਾਂ ਦੇ ਨਾਲ ਕਿ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦਾ ਉਹ ਲਾ ਵੱਡਾ ਨੇ ਮਾਮਲੇ ਦੇ ਨਹੀਂ ਜਿਸ ਟਾਈਮ ਸਟੇਟਮੈਂਟ ਰਿਕਾਰਡ ਕੀਤੀਆਂ ਗਈਆਂ ਸੀ ਉਸ ਟਾਈਮ ਇਹ ਪਬਲਿਕ ਰਿਕਾਰਡ ਹੈ ਭੋਲੇ ਦੀ ਸਟੇਟਮੈਂਟ ਰਿਕਾਰਡ ਹੈ ਉਹਦੇ ਵਿੱਚ ਉਹਨਾਂ ਦਾ ਨਾਮ ਫਿਕਰ ਕਰਦਾ ਹੈ ਤੇ ਇਹ ਪੋਲੇ ਨੂੰ سزا ਵੀ ਹੋ ਚੁੱਕੀ ਉਹ ਸਟੇਟਮੈਂਟ ਮੈਂ ਰਿਕਾਰਡ ਕੀਤੀ ਸੀ ਉਸ ਤੋਂ ਇਲਾਵਾ ਇੱਕ ਹੋਰ ਮਲਜਮ ਸੀ ਬਿੱਟੂ ਵਾਲਾ ਉਹਦਾ ਉਹਨੇ ਵੀ ਆਪਣੇ ਸਟੇਟਮੈਂਟ ਜਿਹਨਾਂ ਦਾ ਨਾਮ ਲਿਖਿਆ ਬਿੱਟੂ ਵਾਲੇ ਨੂੰ ਵੀ ਸਾਡੇ ਕੇਸ ਦੇ ਵਿੱਚ ਮੈਂ ਸਜ਼ਾ ਕਰਾਈਏ ਉਹ ਸਜ਼ਾ ਹੋ ਚੁੱਕੀ ਹੈ ਹਾਂਜੀ ਪਰ 2021 ਦਸੰਬਰ ਦੇ ਵਿੱਚ ਜਿਹੜਾ ਟਰੱਕ ਨੂੰ ਲੈ ਕੇ ਪਰਚਾ ਹੋਇਆ ਪਰ ਹੁਣ ਤੱਕ ਉਹਦਾ ਚਲਾਨ ਨਹੀਂ ਸਰ ਪੇਸ਼ ਹੋਇਆ ਉਹ ਚਲਾਨ ਪੇਸ਼ ਤਾਂ ਐਸਆਈਟੀ ਨੇ ਕਰਨਾ ਹੈ ਹੂੰ ਉਹ ਇਹ ਦਸਵਾਰਾ ਸੈਟਿੰਗ ਨੂੰ ਪੁੱਛੋ ਪਰ ਤੁਹਾਡੀਆਂ ਸੇਵਾਵਾਂ ਵਿੱਚ ਤਰ੍ਹਾਂ ਦੀਆਂ ਨੇ ਹੁਣ ਇਸ ਕੇਸ ਦੇ ਰਿਗਾਰਡਿੰਗ ਮੇਰੀ ਸੇਵਾਵਾਂ ਵਿੱਚ ਸਾਰੇ ਪੰਜਾਬ ਵਾਸਤੇ ਡਰੱਗ ਵਾਸਤੇ ਜਿੱਥੇ ਵੀ ਕੋਈ ਮੈਟਰ ਹੋਊਗਾ ਮੈਂ ਜਾਊਂਗਾ ਸਰ ਜਬ ਕੋਰਪੋਰੇਸ਼ਨ ਚਾਹੀਦੀ ਹੈ ਬੈਂਕ ਰਿਕਾਰਡ ਕਿਤੇ ਗਏ ਨੇ ਜੀ ਅੱਜ ਤੁਸੀਂ ਬਿਆਨ ਰਿਕਾਰਡ ਕਰਾਇਆ ਆਪਣੇ ਜੀ ਇਸ ਵਿੱਚ ਮੈਂ ਬਿਆਨ ਦੇ ਰਿਕਾਰਡ ਕਰਾਈ ਹੈ ਕਿ ਮੈਂ ਇਸ ਡਰੱਗ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਪ੍ਰਿਮਨਸ਼ਨਰ ਮਨੀ ਲਾਂਡਰੀ ਆਖਦੇ ਵਿੱਚ ਇਹਦੇ ਦੇ ਵਿੱਚ ਮੈਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਕਿੰਨਾ ਕਿਹੜੇ ਕਿਹੜੇ ਮੁੱਲਜ਼ਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ ਇੰਟਰੋਗੇਸ਼ਨ ਕੀਤੀ ਹੈ ਸਟੇਟਮੈਂਟ ਰਿਕਾਰ ਉਹੋ ਸਟੇਟਮੈਂਟ ਦੇ ਬੇਸ ਦੇ ਉੱਪਰ ਕਈ ਮੁਲਜ਼ਮ 17 ਮੁਲਜ਼ਮ ਕਨਵਿਕਟ ਹੋ ਚੁੱਕੇ ਸਜ਼ਾ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਇਲੀਗਲੀ ਗਾਟਨ ਪ੍ਰੋਪਰਟੀ ਸੀ ਉਹ ਸਾਰੀ ਪ੍ਰੋਪਰਟੀ ਅਟੈਚ ਹੋ ਚੁੱਕੀ ਹੈ ਕਨਫਿਸਕੇਟ ਹੋ ਚੁੱਕੀ ਹੈ ਸੋ ਉਹੀ ਗਰਾਉਂਡ ਹੈ ਉਹੀ ਗਰਾਉਂਡ ਹੈ ਇਸ ਕੇਸ ਦਾ ਜਿਹੜਾ ਆ ਇਹਨਾਂ ਨੇ ਪ੍ਰਿਵੈਂਸ਼ਨ ਮਨੀ ਲਾਂਡਰੀ ਐਕਟ ਦੇ ਵਿੱਚ ਜਿਹੜਾ ਹੁਣ ਰਜਿਸਟਰ ਕੀਤਾ ਸਰ ਜਦੋਂ ਤੁਹਾਡੇ ਕੋਲੇ ਕੇਸ ਆਇਆ ਸੀਗਾ ਉਦੋਂ ਤੁਸੀਂ ਕੁਛ ਵਿੱਚ ਸ੍ਰੀ ਵਿਕ੍ਰਮ ਸਿੰਘ ਮੈਜੀਸ਼ੀਅਨ ਨੂੰ ਸੱਦਿਆ ਸੀ ਉਸ ਤੋਂ ਬਾਅਦ ਤੁਹਾਨੂੰ ਇੱਥੋਂ ਟ੍ਰਾਂਸਫਰ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਕੇਸ ਵੀ ਤੁਹਾਨੂੰ ਉਸ ਤਰੀਕੇ ਨਾਲ ਪਰਸਿਊ ਕਿ ਤੁਸੀਂ ਮੰਨਦੇ ਹੋ ਕਿ ਜੇ ਉਸ ਵੇਲੇ ਤੁਹਾਨੂੰ ਪੂਰਾ ਕੇਸ ਸ਼ੂ ਕਰ ਦਿੱਤਾ ਜਾਂਦਾ ਤਾਂ ਅੱਜ ਕੋਈ ਜਿਹੜੇ ਨੇ ਸਲਾਖਾ ਪਿੱਛੇ ਹੁੰਦੇ ਬਾਕੀ ਦੋਸੀਂ ਸਲਾਖਾ ਪਿੱਛੇ ਗਿਆ ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ ਜੇ ਕੇਸ ਦੇ ਵਿੱਚ ਇੰਟਰਫੀਅਰੈਂਸ ਨਾ ਹੁੰਦਾ ਉਸ ਟਾਈਮ ਮੇਰਾ ਟ੍ਰਾਂਸਫਰ ਵੀ ਕੀਤਾ ਗਿਆ ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ ਬਾਅਦ ਵਿੱਚ ਮੈਂ ਰਿਜ਼ਾਈਨ ਵੀ ਕੀਤਾ ਤੁਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ ਮੈਨੂੰ ਰੋਕਿਆ ਗਿਆ ਗਿਆ ਬਣਾਉਂਦੇ ਨਹੀਂ ਕੱਲ ਦੀ ਮੈਂ ਗੱਲ ਨਹੀਂ ਕਰਦਾ ਜੇ ਮੈਨੂੰ ਕੇਸ ਦੇ ਵਿੱਚ ਇੰਟਰਫੀਅਰੈਂਸ ਨਾ ਕੀਤਾ ਗਿਆ ਹੁੰਦਾ ਮੈਨੂੰ ਟ੍ਰਾਂਸਫਰ ਨਾ ਕੀਤਾ ਗਿਆ ਹੁੰਦਾ ਤੇ ਹੋਰ ਜਿਹੜੀ ਆਬਸਟੈਕਲ ਕਰੀਏਟ ਕੀਤੀ ਹੈਗੀ ਜਾਂ ਇਨਵੈਸਟੀਗੇਸ਼ਨ ਨੂੰ ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ ਤਾਂ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ ਬਾਕੀ ਤਾਂ ਮੈਂ ਕਰਾਤੀ ਸਜ਼ਾ ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਦਿੱਤੀ ਹੋ ਪੈਂਡਿੰਗ ਹੈ ਜੀ ਸਰ ਤੁਸੀਂ ਜਦੋਂ ਚਾਰਜ ਕਰ ਰਹੇ ਸੀ ਉਹ ਤੋਂ ਵਿਕਮ ਸਿੰਘ ਮੁਜੀਫਰੀ ਕਿਸ ਤਰੀਕੇ ਦੀ ਭੂਮਿਕਾ ਸਾਹਮਣੇ ਆ ਰਹੀ ਸੀ ਨਹੀਂ ਭੂਮਿਕਾ ਕੀ ਕਿਹੜਾ ਹੀ ਬੰਦਾ ਮੈਂ ਸਮਨ ਕਰਦਾ ਉਹਨੂੰ ਪੁੱਛਦਾ ਵੀ ਤੂੰ ਕਰਾਇਮ ਦੇ ਵਿੱਚ ਤੇਰਾ ਕੀ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪ੍ਰਾਪਰਟੀ ਬਣਾਈ ਹੈ ਬਸ ਉਹੀ ਸਾਡਾ ਮੰਡਟ ਬਹੁਤ ਸਿੰਪਲ ਹੈ ਜਿਨੇ ਕਰਾਇਮ ਕੀਤਾ ਉਹਨੇ ਕਿੰਨੇ ਪੈਸੇ ਕਿੰਨੇ ਫੰਡ ਕਿੰਨੀ ਸੈਟ ਬਣਾਈ ਉਹਨੂੰ ਸਰ ਕਿੰਨੀ ਸਰ ਸਿੱਧੇ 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 ਸਬੰਧ ਵਿਕਰਮ ਮਜੀਠੀਆ ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀਗੇ ਜੇਪਰ ਸਿੱਧਾ ਸੰਪਰਕ ਹੈ ਦੀ ਕਿ ਮਜੀਠੀਆ ਇਹਦੇ ਵਿੱਚ ਇਨਵੋਲਵ ਸੀ ਕਿਉਂਕਿ ਜਦੋਂ ਮਜੀਠੀਆ ਦੇ ਵਕੀਲਾਂ ਦੇ ਵਕੀਲ ਗੱਲ ਕਰਦੇ ਆ ਉਹ ਕਹਿੰਦੇ ਆ ਕਿ ਪੋਲਿਟিক্যাল ਵੈਂਡਟਾ ਹੈਗਾ ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ ਦੇਖੋ ਜੀ ਮੈਂ ਕੋਈ politican ਤਾਂ ਹੈਗਾ ਨਹੀਂ ਮੈਂ ਥੋੜੀ ਦਮ ਗੱਲ ਨਹੀਂ ਕਰ ਸਕਦਾ ਜਿਹੜਾ ਰਿਕਾਰਡ ਹੈ ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤਾ ਹੈ ਉਹ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ ਉਹ ਆਨਰੇਬਲ ਕੋਰਟ ਦੇ ਵਿੱਚ ਗਿਆ ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ ਜਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਉਹ ਇਨਵੈਸਟੀਗੇਸ਼ਨ ਪੈਂਡਿੰਗ ਹੈ ਜਿਨ੍ਹਾਂ ਦੇ ਨਾਂ ਹੈ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਪੈਂਡਿੰਗ ਹੈ ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਪੂਰਪਰਕਲ ਦਿੱਤਾ ਹੁੰਦਾ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਪੈਂਡਿੰਗ ਪੈਂਡਿੰਗ ਰਹੀ ਜਦ ਤੱਕ ਮੈਂ ਦਫਤਰ ਸੀਗਾ ਮੈਂ ਸਰਵਿਸ ਸੀਗਾ ਕੀਤਾ ਉਸ ਟਾਈਮ ਤੱਕ ਪੈਂਡਿੰਗ ਸੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੋਈ ਕਿੰਨੇ ਕਿਹੜੇ ਨਾਮਸ ਕਰੇ ਪੈਂਡਿੰਗ ਨਹੀਂ ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਇਨਵੈਸਟੀਗੇਟ ਨਹੀਂ ਹੋਏ ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ ਇਹਦਾ ਮਤਲਬ ਕਿ ਕਿੰਨੇ ਕ ਨਾਮ ਹੋਰ ਪੈਂਡਿੰਗ ਨੇ ਨਹੀਂ ਨਹੀਂ ਉਹ ਤਾਂ ਫਿਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਹੋਣਾ ਹੈ ਉਹ ਦੱਸੂਗਾ ਕਿੰਨੇ ਨਾਮ ਪੈਂਡਿੰਗ ਹੈ ਪਰ ਜਿੰਨੇ ਇੱਕ ਮੈਂ ਕਰ ਸਕਦਾ ਸੀ ਉਸ ਟਾਈਮ ਤਕਰੀਬਨ ਮੈਂ 68 ਤੇ ਉਹਨਾਂ ਵਿੱਚੋਂ 68 ਵਿੱਚੋਂ 17 ਦੀ ਮੈਸੇਜ ਆ ਕਰਾ ਚੁੱਕਾ ਹਾਂ ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਉਹ ਤਾਂ ਫਿਰ ਜਿਹੜਾ ਪ੍ਰੈਜ਼ੈਂਟ ਆਇਓ ਐਡੀ ਦਾ ਉਹ ਦੱਸੋ ਸਰ ਤੁਹਾਡੀ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖ ਅੰਸ਼ ਜੇ ਕੋਈ ਹੋਣਾ ਤਾਂ ਕੀ ਹੋ ਸਕਦੇ ਜਿਹੜੀ ਅੱਜ ਤੁਸੀਂ ਸਟੇਟਮੈਂਟ ਆਪਣੀ ਬਕਾਇਦਾ ਤੌਰ ਤੇ ਰਿਕਾਰਡ ਕਰਵਾ ਕਿਉਂ ਮੇਨ ਉਹਦੇ ਵਿੱਚ ਮੁੱਖ ਅੰਸ਼ ਕੀ ਨੇ ਮੁੱਖ ਅੰਸ਼ ਇਹ ਜਿਹਨਾਂ ਨੇ ਪੁੱਛਿਆ ਜੀ ਇਹ ਦੱਸੋ ਕਿ ਇਹ ਬਿਕਰਮ ਅਜੀਤ ਖਿਆ ਦਾ ਕੋਈ ਕੋਈ ਇਨਵੋਲਵਮੈਂਟ ਹੈ ਦੇ ਵਿੱਚ ਤਾਂ ਉਹ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਸੀ ਉਹਦਾ ਸਟੇਟਮੈਂਟ ਦੇ ਜਿਹੜਾ ਨਾਂ ਇਸ ਤਰ੍ਹਾਂ ਦੇ ਸਟੇਟਮੈਂਟ ਦੇ ਜਿਹਨਾਂ ਦਾ ਨਾਮ ਆਇਆ ਉਹ ਪਬਲਿਕ ਦੇ ਵਿੱਚ ਹੈਗੇ ਆ ਉਹ ਕੋਰਟ ਦੇ ਵਿੱਚ ਸਬਮਿਟ ਕੀਤੀਆਂ ਹੋ ਰਿਕਾਰਡ ਹੈ ਬਸ ਉਹੀ ਮੈਂ ਦੱਸਿਆ ਰਿਕਾਰਡ ਤੋਂ ਬਾਹਰ ਕੁਝ ਨਹੀਂ ਉਸ ਤੋਂ ਬਿਨਾਂ ਕੁਝ ਨਹੀਂ ਹੈ ਸਰ ਉਸ ਤੋਂ ਅਲੱਗ ਕੁਝ ਨਹੀਂ ਆਜੇ ਰਿਪੋਰਟ ਬਸ ਜਗਦੀਸ਼ ਭੋਲੇ ਵਾਲੀ ਸਟੇਟਮੈਂਟ ਹੀ ਦੁਬਾਰਾ ਜਿਹੜੀ ਅੱਜ ਨਹੀਂ ਕਈ ਹੈਗੀ ਜੀ ਸਿਰਫ ਭੋਲੇ ਜੀ ਨੇ ਸਟੇਟਮੈਂਟ ਹੋਵੇ ਸਟੇਟਮੈਂਟ ਕਈ ਹੈਗੀਆਂ ਉਹ ਸਾਰੇ ਸਟੇਟਮੈਂਟ ਦੇ ਬਾਰੇ ਦੱਸਿਆ ਰਿਕਾਰਡ ਕੀਤੀ ਗਈਆਂ ਸਟੇਟਮੈਂਟ ਇਹ ਵੀ ਆਫਿਸ ਹੈਗੀਆਂ ਸਟੇਟਮੈਂਟ ਕੋਰਟ ਦੇ ਵਿੱਚ ਵੀ ਕੁਝ ਸਟੇਟਮੈਂਟ ਹੈ ਸਰ ਤੁਸੀਂ ਫਾਈਨੈਂਸ ਮਿਨਿਸਟਰ ਨੂੰ ਲੰਬੇ ਚੋੜੇ ਲੈਟਰਸ ਲਿ ਅਜਿਹੇ ਕੇਸ ਦੇ ਨਾਲ ਕੋਈ ਤਾਲਕ ਹੈ ਉਸ ਸਲਿੱਟ ਦਾ ਨਹੀਂ ਉਹ ਮੈਂ ਲੈਟਰ ਲਿਖਿਆ ਜੀ ਫਾਈਨਲ ਸੈਮੈਸਟਰ ਉਹ ਇੱਕ ਨਹੀਂ ਤਿੰਨ ਲੈਟਰ ਲਿਖਿਆ ਸੀਗੇ ਕਿ ਵੀ ਤੁਸੀਂ ਤੁਹਾਡੇ ਜਿਹੜੇ ਅਥਾਰਟੀਆਂ ਸੀਗੇ ਉਸ ਟਾਈਮ ਦੀ ਜਿਹੜੀ ਵਿੱਚ ਉਹਨਾਂ ਨੇ ਮੈਨੂੰ ਟ੍ਰਾਂਸਫਰ ਕੀਤਾ ਉਹਨਾਂ ਨੇ ਮੈਨੂੰ ਹਰਾਸ ਕੀਤਾ ਇਨਵੈਸਟੀਗੇਸ਼ਨ ਕਰਨ ਤੋਂ ਰੋਕਿਆ ਗਿਆ ਐਂ ਜੀ ਤੇ ਹਾਲਾਂਕਿ ਇੰਨਾ ਕੰਮ ਵੀ ਹੋਇਆ ਕਿ ਮੈਨੂੰ ਜਿਸ ਟਾਈਮ ਬਿਲਕੁਲ ਹੀ ਹਰਾਸ ਜ਼ਿਆਦਾ ਕੀਤਾ ਇਹਨਾਂ ਨੇ ਤੇ ਪਰ ਮੈਂ ਰਜਾਇਨ ਵੀ ਕੀਤਾ 2018 ਅਕਤੂਬਰ ਚ ਮੈਂ ਰਜਾਇਨ ਕਰਤਾ ਪਰ ਉਹ ਜਿਹੜਾ ਰਿਜਿਗਨੇਸ਼ਨ ਸੀ ਮੇਰਾ ਹਾਈ ਕੋਰਟ ਨੇ ਐਕਸੈਪਟ ਨਹੀਂ ਕੀਤਾ ਹਾਈ ਕੋਰਟ ਨੇ ਮੈਨੂੰ ਕਿਹਾ ਤੁਸੀਂ ਰਿਜਾਈਨ ਨਹੀਂ ਕਰ ਸਕਦੇ ਤੁਸੀਂ ਕਰੀ ਆਪਣਾ ਡਿਊਟੀ ਕੈਰੀ ਆਨ ਕਰੋ ਸੋ ਉਹ ਜਿਹੜੇ ਅਫਸਰ ਸੀਗੇ ਉਸ ਟਾਈਮ ਦੇ ਅਥਾਰਟੀਜ਼ ਇਟੀ ਦੇ ਵਿੱਚ ਉਹਨਾਂ ਦੇ ਖਾਲਾ ਫਲੇਟਨ ਲਿਖਿਆ ਮੈਂ ਤਿੰਨ ਡਾਇਰੈਕਟਰ ਸੀਗੇ ਦੋ ਸਪੈਸ਼ਲ ਡਾਇਰੈਕਟਰ ਸੀਗੇ ਇੱਕ ਸਪੈਸ਼ਲ ਡਾਇਰੈਕਟਰ ਸੀ ਦੋ ਜੁਆਇੰਟ ਡਾਇਰੈਕਟਰ ਸੀ ਜਿਹਨਾਂ ਲੋਕਾਂ ਦੀ ਰੋਲ ਆ ਰਿਹਾ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਫੀਰੈਂਸ ਕੀਤਾ ਟਰਾਂਸਫਰ ਕਰਨ ਦੀ ਕੋਈ ਲੋੜ ਨਹੀਂ ਸੀ ਹਾਈ ਕੋਰਟ ਨੇ ਮੰਨਿਆ ਨਹੀਂ ਉਹ ਗੱਲ ਉਸ ਤੋਂ ਸਟੇਜ ਤੋਂ ਬਾਅਦ ਮੈਂ ਫਿਰ ਵੀ 5-6 ਸਾਲ ਨੌਕ ਉਸ ਤਰ੍ਹਾਂ ਜਿਹੜੀ ਇੰਟਰਫੀਅਰੈਂਸ ਹੈ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਉਹ ਹੀ ਮੈਂ ਲਿਖਿਆ ਫਰਮ ਸਿਸਟਰ ਸਾਹਿਬ ਨੂੰ ਕਿ ਉਹ ਜਿਹੜੇ ਅਫਸਰ ਸੀਗੇ ਜਿਹਨਾਂ ਨੇ ਇੰਟਰਫੇਅਰ ਕੀਤਾ ਉਹਨਾਂ ਦੀ ਵਜ੍ਹਾ ਨਾਲ ਇਨਵੈਸਟੀਗੇਸ਼ਨ ਦਾ ਨੁਕਸਾਨ ਹੋਇਆ ਉਹਨਾਂ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਜੇ ਤੁਸੀਂ ਅਪਰਾਧੀਆਂ ਨੂੰ ਨਹੀਂ ਫੜੋਗੇ ਤੇ ਫਿਰ ਉਹ ਡਰਗ ਬੇਸ ਤੇ ਰਹਿਣਗੇ ਤੇ ਲੋਕ ਮਰਦੇ ਰਹਿਣਗੇ ਇਹੀ ਮੈਂ ਲਿਖਿਆ ਸਰ ਤੁਸੀਂ ਸਾਫ ਕਹ ਈਡੀ ਅਫਸਰ ਕਿਵੇਂ ਦੇਖ ਰਹੇ ਹੋ ਇਸ ਕੇਸ ਨੂੰ ਜਿਹੜਾ ਵਿਜੀਲੈਂਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਇਹਨੂੰ ਈਡੀ ਆਪਣੇ ਹੈਂਡ ਦੇ ਵਿੱਚ ਲੈ ਸਕਦੀ ਹੈ ਅ ਜੇ ਤਾਂ ਆਫੀਸ਼ੀਅਲੀ ਪੁੱਛਦੇ ਆ ਫਿਰ ਤਾਂ ਆਫੀਸ਼ੀਅਲ ਦਾ ਜੀਡੀ ਵਾਲੇ ਦੱਸਣਗੇ ਆ ਮੈਂ ਤਾਂ ਈਡੀ ਦਾ ਹੋਣਾ ਨਹੀਂ ਬਤੌਰ ਸਾਫ ਕਪਸ ਯੈਸ ਸੋ ਜਿਸ ਟਾਈਮ ਐਫ ਆਈ ਆਰ ਕੋਈ ਸੀਰੀਅਸ ਅਫੈਂਸ ਦੇ ਵਿੱਚ ਕ੍ਰਾਈਮ ਦੇ ਵਿੱਚ ਦਰਜ ਹੁੰਦੀ ਸੀ ਉਸ ਟਾਈਮ ਜਿਸ ਤਰ੍ਹਾਂ ਮੈਂ ਸਰਵਿਸ ਦੇ ਵਿੱਚ ਸੀਗਾ ਤੇ ਕੰਸਰਨਟ ਐਸ ਐਸ ਪੀ ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫ਼ਤਰ ਭੇਜੋ ਜੀ ਤੇ ਉਹ ਐਸ ਐਸ ਪੀ ਜਾਂ ਐਸ ਪੀ ਜਿਹੜੇ ਵੀ ਕੰਸਰਨਟ ਸੀਗੇ ਮੇਰੇ ਦਫ਼ਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ ਆ ਜਿਹੜਾ ਡਰੱਗ ਕੇਸ ਭੋਲੇ ਵਾਲਾ ਕੇਸ ਸੀਗਾ ਜਾਂ ਕੰਦੋਲੇ ਵਾਲਾ ਕੇਸ ਸੀਗਾ ਉਹ ਵੀ ਇਦਾਂ ਹੀ ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ ਜਿਹੜੀ ਐਫ ਆਈ ਆਰ ਪੜ ਰਹੇ ਆ ਉਹਦੇ ਵਿੱਚ ਕਾਫੀ ਕੁਝ ਡਿਟੇਲ ਲਿਖਿਆ ਹੋਇਆ ਤੇ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਨਾ ਤਾਂ ਕੇਸ ਹੈਗਾ ਇਹ ਕੋਈ ਮਲਜਮ ਨਹੀਂ ਹੈਗੇ ਹਲੇ ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵਿਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰਜ ਸ਼ੀਟ ਨਹੀਂ ਲਾਉਂਗੇ ਤਦ ਤੱਕ ਨਹੀਂ ਤਦ ਤੱਕ ਤਾਂ ਕੋਈ ਵੀ ਬੰਦਾ ਆਨਰੇਬਲ ਬੰਦਾ ਹੁੰਦਾ ਤੁਸੀਂ ਸਾਰੇ ਦਾ ਸਾਰਾ ਐਵਿਡੈਂਸ ਇਕੱਠਾ ਕਰੋ ਉਹਦੀ ਇਨਵੈਸਟੀਗੇਸ਼ਨ ਕਰੋ ਚਾਰਜ ਸ਼ੀਟ ਬਣਾਓ ਕੋਰਟ ਦੇ ਵਿੱਚ ਲਾਓ ਕੋਰਟ ਨੇ ਐਕਸੈਪਟ ਕਰ ਲਿਆ ਫਿਰ ਤੁਸੀਂ ਕਹਿ ਸਕਦੇ ਹੋ ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜਾ ਐਫ ਆਈ ਆਰ ਹੈ ਈਡੀ ਨੂੰ ਚਾਹੀਦਾ ਕਿ ਇਹਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੇ ਡਿਜੀਲੈਂਸ ਸਰ ਇਸ ਮੋਕੀ ਆਫ ਦ ਸਾਈਡ ਟਰੈਕ ਤੇ ਜਾਇੰਡ ਸੀ ਸਰ ਉਹ ਤੁਸੀਂ ਦੇਖਣਾ ਮੈਂ ਤਾਂ ਬਿਜ਼ਨਸ ਦਾ ਸੁਪਰਵਾਈਜ਼ਰ ਅਫਸਰ ਨਹੀਂ ਹਾਂਗਾ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਸ਼ੇਅਰ ਕੀਤਾ ਹੋਵੇ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਉਹਨਾਂ ਨੇ ਫਰਦਰ ਸ਼ੇਅਰ ਕੀਤਾ ਹੋ ਉਹ ਅਧਿਲੀਏ ਤੁਸੀਂ ਇਨਵੈਸਟੀਗੇਟ ਕੀਤਾ ਇਸ ਕੇਸ ਨੂੰ ਕੋਈ ਸਿਮਿਲਰ ਕੇਸ ਫਾਈਂਡਿੰਗਸ ਜਾਂ ਇਸ ਸੈਕਟਰ ਤੋਂ علاوہ ਨਹੀਂ ਉਹ ਤਾਂ ਮੈਨੂੰ ਦੱਸਣਗੇ ਨਹੀਂ ਜਿਹੜਾ ਕੁਝ ਮੈਂ ਕੀਤਾ ਮੈਂ ਉਹਨਾਂ ਦੱਸਿਆ ਉਹ ਆਪਣਾ ਪਾਰਟ ਕੀ ਕਰ ਰਹੇ ਕੀ ਨਹੀਂ ਕਰਨਗੇ ਉਹ ਮੈਨੂੰ ਨੇ ਦੱਸਣਗੇ ਪਰ ਮੇਰੀ ਡਿਊਟੀ ਹੈ ਜਿਹੜਾ ਕੁਝ ਮੈਂ ਕੀਤਾ ਹੈ ਉਹ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਆ ਕੁਝ ਕੀਤਾ ਹੈ ਤੇ ਇਹਦੇ ਵਿੱਚ ਆ ਤੁਸੀਂ ਕਰ ਸਕਦੇ ਹੋ ਆ ਏਵਿਡੈਂਸ ਕਿੱਥੇ ਪਿਆ ਹੈ ਕੋਰਟ ਦੀ ਬਜਿੱਕੇ ਨੇ ਕਨਵਿਕਸ਼ਨ ਹੋ ਚੁੱਕੇ ਆ ਤੇ ਕਿਹਨਾਂ ਦੇ ਖਿਲਾਫ ਪੈਂਡਿੰਗ ਹੈ ਤੇ ਜਿਹੜਾ ਪ੍ਰੈਜ਼ੈਂਟ ਮਲਜਮ ਹੈ ਜਾਂ ਜੋ ਵੀ ਸਸਪੈਕਟ ਹੈ ਜੋ ਜਿਹਦੇ ਨਾਲ ਯੂਨੀਵਰਸਿਟੀ ਇਨਕੁਆਇਰੀ ਕਰ ਰਹੇ ਆ ਉਹਦੇ ਖਿਲਾਫ ਈਡੀ ਨੇ ਜਿਸ ਟਾਈਮ ਮੈਂ ਆਫਿਸ ਦੇ ਵਿੱਚ ਸੀ ਗਾਈਡ ਦੇ ਵਿੱਚ ਸਰਵਿਸ ਉਹ ਕਿਹੜਾ ਕਿਹੜਾ ਮੈਂ ਇਨਵੈਸਟੀਗੇਸ਼ਨ ਕੀਤਾ ਤੇ ਕਿੱਥੇ ਕਿੱਥੇ ਇਹਨਾਂ ਦਾ ਨਾਂ ਆਉਂਦਾ ਹੈ ਤੇ ਡਿਟੇਲ ਕੀ ਹੈ ਇਹਨਾਂ ਦੀ ਪ੍ਰ ਨਹੀਂ ਉਹ ਤਾਂ ਫਿਰ పార్ਟ ਆਫ ਕਿਉਂਕਿ ਇਹ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੈਂ ਦੱਸ ਨਹੀਂ ਸਕਦਾ ਨਹੀਂ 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 ਉਹ పార్ਟ ਆਫ ਇਨਵੈਸਟੀਗੇਸ਼ਨ ਹੈ ਉਹ ਈਡੀ ਕੋਲ ਹੈ ਉਹ ਈਡੀ ਨੂੰ ਪੁੱਛ ਲੋ ਜਾ ਕੇ ਮੈਂ ਨਹੀਂ ਦੱਸ ਸਕਦਾ ਦੋ ਘੰਟਿਆਂ ਦੇ ਵਿੱਚ ਸਰ ਤੁਸੀਂ ਤੁਸੀਂ ਜੋ ਕੁਝ ਕੀਤਾ ਦੋ ਘੰਟਿਆਂ ਦੇ ਵਿੱਚ ਕੰਪਲੀਟ ਸਾਰੀ ਜਾਣਕਾਰੀ ਸਾਰੀ ਨਹੀਂ ਉਹ ਕਹਿੰਦੇ ਜੀ ਨਹੀਂ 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 ਉਹ ਕਹਿੰਦੇ ਜੀ ਫਿਰ ਤੁਸੀਂ ਸਾਡੀ ਫਿਰ ਹੈਲਪ ਕਰਨਾ ਜਿਸ ਟਾਈਮ ਫਿਰ ਆਓ ਤੇ ਉਹ ਫਿਰ ਆ ਜਾਣਗੇ ਉਹਨਾਂ ਨੇ ਜਿਹੜੇ ਫਰਦਰ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਕਿਉਂਕਿ ਨਾ ਮੇਰੇ ਕੋਲ ਹੈ ਕਿ ਮੈਂ ਰਿਟਾਇਰ ਹੋ ਚੁੱਕਾ ਤੇ ਨਾ ਸਾਰੀਆਂ ਇਹਨਾਂ ਕੋਲ ਹੈਗੀਆਂ ਤੇ ਉਹ ਸਟੇਟਮੈਂਟ ਜਿਹੜੀ ਆਫਿਸ ਹੈਗੀਆਂ ਤੇ ਕਹਿੰਦੇ ਜੀ ਈਡੀ ਆਫਿਸ ਅਸੀਂ ਰਿਕਵੈਸਟ ਕਰਕੇ ਲੈ ਲੈਣੇ ਉਹ ਜਿਸ ਟਾਈਮ ਲੈ ਲੈਣਗੇ ਮੈਂ ਵੈਰੀਫਾਈ ਕਰ ਦੂੰਗਾ ਉਹ ਸਟੇਟਮੈਂਟ ਰਿਕਾਰਡ ਕੀਤੀਆਂ ਕਿਉਂਕਿ ਉਹ ਲੀਗਲ ਅਸਪੈਕਟ ਇਹੀ ਹੈ ਕਿ ਤੁਸੀਂ ਜਿਹੜੀ ਸਟੇਟਮੈਂਟ ਰਿਕਾਰਡ ਕੀਤੀਆਂ ਹੈ ਉਹਦੇ ਉੱਪਰ ਤੁਸੀਂ ਸਾਈਨ ਕਰਨਾ ਹੈ ਕਿ ਜੇ ਮੈਂ ਵੈਰੀਫਾਈ ਕਰਦਾ ਕਿ ਮੈਂ ਸਟੇਟਮੈਂਟ ਰਿਕਾਰਡ ਕੀਤੀ ਹੈ ਉਹ ਜਿਸ ਟਾਈਮ ਬਰਾ ਲੈਣ ਮੰਗਾ ਲੈਣਗੇ ਮੈਂ ਆ ਜਾਉ ਬੋ ਪ੍ਰੋਬਲਮ ਠੀਕ ਹੈ ਠੀਕ ਹੈ ਡਾਕਟਰ ਸਰ ਥੈਂਕ ਯੂ ਠੀਕ ਹੋ ਗਿਆ ਜੀ ਠੀਕ ਹੈ ਸੋ ਥੈਂਕ ਯੂ ਜੀ